ਇਹ ਰਿਕਸ਼ਾ ਦੇ ਨਾਲ ਦੇਸ਼ਕ ਬੇਰੁਜ਼ਗਾਰ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਰਿਹਾ ਹੈ ਲੇਕਿਨ ਇਨ੍ਹਾਂ ਈ ਰਿਕਸ਼ਾ ਦੇ ਕਾਗਜ਼ਾ ਲਾਇਸੈਂਸ ਅਤੇ ਨੰਬਰ ਪਲੇਟਾਂ ਨਾ ਹੋਣ ਕਾਰਨ ਈ ਰਿਕਸ਼ਾ ਚਾਲਕਾ ਲਈ ਮੁਸੀਬਤਾਂ ਦਾ ਸਬੱਬਾਂ ਦੀ ਨਸਰ ਆ ਰਹੀ ਹੈ ਪਟਿਆਲਾ ਦਾ ਵਿੱਚ ਟ੍ਰੈਫਿਕ ਪੁਲਿਸ ਦੇ ਵੱਲੋਂ ਨਾਕਾਬੰਦੀ ਦੌਰਾਨ ਬਿਨਾ ਕਾਗਜ਼ਾਤ ਲਾਇਸੈਂਸ ਅਤੇ ਨੰਬਰ ਪਲੇਟਾਂ ਤੋਂ ਚੱਲ ਰਹੀ ਈ ਰਿਕਸ਼ਾ ਪਟਿਆਲਾ ਟ੍ਰੈਫਿਕ ਪੁਲਿਸ ਦੇ ਵੱਲੋਂ ਨਾਕਾਬੰਦੀ ਦੌਰਾਨ ਬਿਨਾ ਕਾਗਜ਼ਾਤ ਲਾਇਸੈਂਸ ਅਤੇ ਨੰਬਰ ਪਲੇਟਾਂ ਤੋਂ ਚੱਲ ਰਹੀ ਈ ਰਿਕਸ਼ਾ ਨੂੰ ਕੇਰਿਆ ਗਿਆ ਇਸ ਮੌਕੇ ਈ ਰਿਕਸ਼ਾ ਦੇ ਮਾਲਕ ਫਾਈਨੈਂਸਰ ਇਕੱਠੇ ਹੋ ਗਏ ਇਸ ਮੌਕੇ ਟ੍ਰੈਫਿਕ ਪੁਲਿਸ ਪਟਿਆਲਾ ਦੇ ਇੰਚਾਰਜ ਦਾ ਕਹਿਣਾ ਹੈ ਕਿ ਕਈ ਈ ਰਿਕਸ਼ਾ ਦੇ ਕਾਗਜ਼ਾਤ ਨੰਬਰ ਪਲੇਟਾਂ ਨਹੀਂ ਹਨ ਚਾਲਕਾ ਕੋਲ ਲਾਇਸੈਂਸ ਵੀ ਨਹੀਂ ਹੈ ਇਹਨਾਂ ਦੀ وجہ ਨਾਲ ਕਈ ਦੁਰਘਟਨਾਵਾਂ ਵੀ ਹੋ ਰਹੀਆਂ ਨੇ ਉਹਨਾਂ ਕਿਹਾ ਇਹਨਾਂ ਨੂੰ 10 ਦਿਨਾਂ ਦੇ ਅੰਦਰ-ਅੰਦਰ ਆਪਣੇ ਕਾਗਜ਼ਾਤ ਪੂਰੇ ਕਰਨੇ ਅਤੇ ਨੰਬਰ ਪਲੇਟਾਂ ਲਗਵਾਉਣਾ ਤੇ ਲਾਇਸੈਂਸ ਬਣਵਾਉਣ ਦੀ ਚੇਤਾਵਨੀ ਵੀ ਦਿੱਤੀ ਗਈ ਹੈ ਨਹੀਂ ਤਾਂ ਫਿਰ ਇਹਨਾਂ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਗੁਰਦਾਸਪੁਰ ਤੋਂ ਲੱਖੀ ਦੀ ਰਿਪੋਰਟ ਖੁਦਿਆਨ ਲਾਇਆ ਅੱਜ ਘੱਟੋ-ਘੱਟ ਲਗਭਗ ਸਵੇਰੇ ਵੀ 50 ਲਗਭਗ ਗੱਡੀਆਂ ਫੜੀਆਂ ਜਿਨ੍ਹਾਂ ਦੇ ਵਿੱਚ ਕਈਆਂ ਦੇ ਲਾਇਸੈਂਸ ਨਹੀਂ ਹੈਗੇ ਕਈਆਂ ਦੇ ਹੈਗੇ ਆ ਉਹਨਾਂ ਨੇ ਘਰ ਲਾ ਕੇ ਰੱਖਿਆ ਅਸੀਂ ਸਾਰਿਆਂ ਨੂੰ ਬੇਨਤੀ ਕਰਤੀ ਆ ਵੀ 8 ਜਾਂ 10 ਦਿਨ ਦਾ ਪ੍ਰਸ਼ਾਸਨ ਕੋ ਹੱਥ ਜੋੜ ਕੇ ਟਾਈਮ ਲੈ ਲੈਣੇ ਵੀ ਉਹਦੇ ਵਿੱਚ ਵਿੱਚ ਆਪਣੀਆਂ ਆਰਸੀਆਂ ਬਣਾਓ ਕਈ ਹੈਂਡੀਕੈਪਰ ਕਈਆਂ ਦੇ ਹੱਥ ਨਹੀਂ ਮੁੜਦੇ ਉਹ ਸਵਾਰੀਆਂ ਲੈ ਤੇ ਉਹਨਾਂ ਨੂੰ ਕੀ ਕਹੀਏ ਫਿਰ ਅਸੀਂ ਤਾਂ ਕਹਿੰਦੇ ਆ ਜੇ ਅਸੀਂ ਕਹਿੰਦੇ ਸਾਡੀ ਗੱਲ ਪੈਂਦੀ ਹੈ ਉਹ ਲਾ ਕੇ ਰੱਖੇ ਹੋਏ ਵੀ ਉਹਨਾਂ ਨੂੰ ਪਤਾ ਚਲਾਣ ਹੋ ਜਾਂਦੇ ਆ ਵੀ ਉੱਚਾ ਦਾ ਘਰ ਲਾ ਕੇ ਰੱਖੇ ਹੋਏ ਬਹੁਤ ਜ਼ਿਆਦਾ ਜੀ ਕਿਹੜਾ ਕਿਹੜਾ ਮੈਸ਼ਾ ਕਰਦੇ ਸਾਨੂੰ ਇਹ ਅਸੀਂ ਕਹਿ ਦੱਸਦੇ ਬਈ ਅਸਾਂ ਅਮਲੀ ਹੁੰਦੇ ਆ ਅਸੀਂ ਆਪ ਕਈਆਂ ਨੂੰ ਕਹਿੰਦੇ ਆ ਵੀ ਇੱਕ ਦਿਨ ਇੱਕ ਬੰਦੇ ਨੇ ਸ਼ਰਾਬ ਪੀਤੀ ਚਾਰ ਸਵਾਰੀਆਂ ਬਿਠਾਈਆਂ ਮੈਂ ਇਹਨੂੰ ਘੇਰਿਆ ਮੈਂ ਕਿਹਾ ਵੀ ਜੀ ਤੁਸੀਂ ਪੈਗ ਲਾਇਆ ਤੂੰ ਪੈਗ ਲਾਈ ਦੇ ਵਿੱਚ ਸਵਾਰੀਆਂ ਢੋਣਿਆ ਇਸ ਸ਼ਹਿਰ ਦੇ ਵਿੱਚੋਂ ਅਸੀਂ ਦੇ ਜਿ ਕਮਾ ਕੇ ਖਾਣਾ ਇੱਕ ਬੰਦੇ ਨੇ ਨਹੀਂ ਖਾਣਾ ਇਹਦੇ ਰੋਜ਼ਗਾਰ ਲਗਭਗ 4-500 ਬੰਦੇ ਦਾ ਰੋਜ਼ਗਾਰ ਆ ਜੀ ਇੱਕ ਬੰਦੇ ਦੀ ਵਜ੍ਹਾ ਨਾਲ ਜਾਂ ਕੁਝ ਬੰਦੇ ਦੀ ਵਜ੍ਹਾ ਨਾਲ ਗਲਤ ਹੁੰਦਾ ਹੀ ਮੰਨਦੇ ਆ ਅਸੀਂ ਕੁਝ ਖੁਦ ਕਿਹਾ ਪ੍ਰਸ਼ਾਸਨ ਲਗਭਗ 500 ਦੇ ਵਿੱਚੋਂ 100-200 ਨੂੰ ਪਤਾ ਹੋ ਗਿਆ 2-300 ਕਿਉਂਕਿ ਕਈ ਨੂੰ ਪਤਾ ਹੀ ਨਹੀਂ ਕਿੱਥੇ ਗੱਡੀ ਲੈ ਕੇ ਤੁਰ ਪਏ ਗੱਡੀ ਆਦਿ ਚ ਖਲਾ ਇੱਕ ਅੱਗੇ ਖੜੀ ਇੱਕ ਬੇਸ਼ੇਰ ਰੋਕ ਦਿੰਦੇ ਆ ਉਹਦੇ ਪਿਛੇ ਖਟੋਕ ਦਿੰਦੇ ਆ ਇਹ ਪੈਸੇ ਤਾਂ ਦੇਖ ਦੇਖੋ ਹੁਣ ਜਾ ਹੀ ਖਰਚਾ ਜੀ ਕਰਨਾ ਕੋਈ ਕੇਸ ਰਾਨਾ ਕੋਈ ਕਿੱਥੇ ਕਰ ਰਹੀ ਹੈ ਉਹ ਕੋਈ ਜੀ ਆਪਣੇ ਜੇਬ ਚੋਂ ਨਹੀਂ ਲਾਏਗਾ ਪ੍ਰਸ਼ਾਸਨ ਚਲਾਨ ਕਰਨ ਦਿਆ ਜੀ ਹੁਣ ਕੱਲ ਚਲਾਨ ਕੀਤੇ ਉਹਨਾਂ ਨੇ ਵੀ ਇਹ ਕਹਿਣ ਦੇ ਆ ਵੀ ਜਿਹੜੀਆਂ ਗੱਡੀਆਂ ਗਲਤ ਚੱਲਦੀਆਂ ਉਹਨਾਂ ਦੇ ਚਲਾਨ ਹੋਣਗੇ ਮਾਰਕਟਾਈਂਗ ਮਾਰਕਟਾਈਂਗ ਕੇਸ ਹੀ ਕਰ ਤੀ ਸਾਰੇ ਵੇਚ ਦਿਓ ਜਦੋਂ ਗਲਤ ਕੋਈ ਗੱਡੀ ਲਾਏਗਾ ਹੁਣ ਇੱਕ ਗੱਡੀ ਅੱਗੇ ਲੱਗੀ ਹੈ ਕੱਦ ਚਲਾ ਦਿਓ ਉਹ ਰਾਹ ਜਾਮ ਹੋਏ ਨਾ ਇਹਨਾਂ ਨੇ ਸਵਾਰੀ ਲੈ ਕੇ ਤੁਰ ਪੜਾ ਗੱਲ ਸਾਡੀ ਪੈਣੀ ਨਹੀਂ ਕਈ ਨਾ ਦਸਮਾਨ ਸਮਾਨ ਗੱਲ ਆ ਸਾਡੀ ਯੂਨੀਅਨ ਦੇ ਵਿੱਚ ਸਰ 4-4 ਲੱਖ ਦਾ ਸੋਨਾ ਹੈ ਆ ਆਪ ਮੋੜੇ ਲੋਕਾਂ ਨਹੀਂ ਸਰ ਪਤਿ ਦਿਖੋ ਉਹਨਾਂ ਤੇ ਕਹਿਣਾ ਤੇ ਹੈਗਾ ਨਾ ਹੁਣ ਮੰਨ ਲਓ ਇੱਕ ਬੰਦਾ ਸਹੀ ਗੱਲ ਲਾਈਨ 'ਚ ਤੁਰਿਆ ਆਉਂਦਾ ਇੱਕ ਲਿਆ ਕੇ ਵਿੱਚ ਲੋਕ ਤੇ ਉਹਨੂੰ ਕਹਿਣਾ ਨਹੀਂ ਜਿਹੜਾ 1.5 ਘੰਟੇ ਤੋਂ ਆਪਣਾ ਨੰਬਰ ਟਿਕਣ ਦਿਆ ਹੁਣ ਇੱਕ ਨੱਚ ਕੀ ਰੋ ਜਾਵਾਂ ਅੱਜ ਇਹ ਵੀ ਜਿਹੜੀਆਂ ਗੱਡੀਆਂ ਫੜੀਆਂ ਅਸੀਂ ਉਹਨਾਂ ਨੂੰ ਤੇ ਟਾਈਮ ਲੈ ਲਵਨੇ ਆ 10 ਦਿਨ ਦਾ ਜਾਂ ਹਫਤਾ ਦਾ ਟਾਈਮ ਦਿਓ ਅਸੀਂ ਸਾਰਿਆਂ ਦੇ ਲਾਇਸੈਂਸ ਆਰਸੀਆਂ ਓਕੇ ਕਰਦੇ ਆ ਇਹ ਗੱਲ ਤਾਂ 6 ਮਹੀਨੇ ਪਹਿਲਾਂ ਵੀ ਹੋਈ ਹਾਂਜੀ ਬਰਾੜੀਆਂ ਗੱਡੀਆਂ ਤੇ ਹੈਗੇ ਜੀ ਸਾਡੀਆਂ ਦੇ ਥੋੜਿਆਂ ਦੇ ਰਹਿ ਕੇ ਪਰਵਾਣੇ ਜਣੀਆਂ ਗੱਡੀਆਂ ਹੁਣ ਬਟਾਲੇ ਚੱਲਦੀਆਂ ਇਹਨਾਂ ਦੇ ਜਮੇ ਚੁੱਕਣੇ ਵੀ ਚਲੋ ਇਹ ਵਿਚਾਰੇ ਇਹ ਵੀ ਰੋਟੀ ਕਮਾ ਕੇ ਖਾਂਦੇ ਰਹਿ ਮੇਰੇ ਪੱਡਾ ਫైనాన్స్ ਸਾਹਿਬ ਮੇਰੀ ਤੇ ਮੇਕੋ ਗੱਡੀਆਂ ਫైనాన్స్ ਹੋਈਆਂ ਬੰਦੇ ਦੀਆਂ ਨੇ 40 50 ਗੱਡੀਆਂ ਫైనాన్స్ ਹੋਈਆਂ ਹੁਣ ਇਹਨਾਂ ਦੇ ਗੱਡੀ ਫੜੀ ਗਿਆ ਤੇ ਮੈਂ ਨਾਲ ਕੋ ਸੋਲਮੈਂਟ ਲੈਣੇ ਮੈਨੂੰ ਸੋਲਮੈਂਟਰੀ ਦੇਣ ਦੇ ਗੱਡੀਆਂ ਅੜ ਗਏ ਇਹਨਾਂ ਦੀ 10 12 ਗੱਡੀਆਂ ਰੋਜ਼ ਫੜ ਲੈਣਗੇ ਛੱਡ ਦਿੰਦੇ ਆ ਹੁਣ ਜੇ ਉਹ ਸੁਝੇ ਉਹਨਾਂ ਜੇ ਜਦੋਂ ਫਾਇਨਾਂਸ ਕੀਤੀ ਉਹਦੇ ਕਾਗਜ਼ ਆਰ ਸੀ ਕੋਈ ਨਹੀਂ ਉਹ ਸਭ ਕੁਝ ਮੇਕੋ ਪੇ ਇਹਨਾਂ ਦੇ ਸਟੈਂ ਉਹ ਆਪਸ਼ੋ ਜੇ ਹੁਣ ਇਹ ਕਹਿੰਦੇ ਬਿ ਲਾਇਸੈਂਸ ਕਹਿੰਦੇ ਆ ਲਾਇਸੈਂਸੀ ਜਾਂ ਕੋ ਟੈਂਪਰੇਰੀ ਲਾਇਸੈਂਸ ਇਹਨਾਂ ਦਾ ਬਣਾਉਣਾ ਵੀ ਜਿਹੜੇ ਆਪਣੇ ਰਿਕਸ਼ਾ ਗੱਲਾਂ ਚਲਾ ਸਕਣ ਕਾਰਪੈ ਨਾਲ ਚਲਾ ਸਕਣ ਉਹਨਾਂ ਦੀ سپورਟ ਤੇ ਦੇ ਨੇ ਜੇ 10 15 ਦਿਨ ਉਹਨੇ ਵੇਟ ਕਰਤਾ ਲੇਟ ਕਰਤਾ ਇਹਨਾਂ ਨੇ ਇਹ ਮੈਨੂੰ ਕਿੱਥੋਂ ਕਿਸਾ ਦੇਣੀ ਇਹਨਾਂ ਨੇ ਉਹ ਬੰਦੇ ਦੇ ਵਿਹਲੇ ਬੈਏ ਨੇ ਆ ਨੰਬਰ ਕਈ 22 ਨੰਬਰ ਦੇ 22 ਜਿਹੜੀਆਂ 2022 ਦੀਆਂ ਗੱਡੀਆਂ ਉਹਨਾਂ ਨੂੰ ਨਹੀਂ ਆਰਸੀ ਮਿਲਣ ਈ ਹੈਗੀ ਉਹ ਏਜੰਸੀ ਨੂੰ ਦਬਾਉਂ ਜਾਂਦਾ ਸਾਨੂੰ ਤੇ ਜਿੰਨਾ ਹੈਗੀ ਬਾਕੀ ਉਹਨਾਂ ਅਪਲਾਈ ਕਰਾ ਦਨੇ ਆ ਟੈਂਪਰੀ ਨੰਬਰ ਦਾ অপਸ਼ਨ ਦੇ ਦੇਣਾ ਇੱਕ ਟੈਂਪਰੀ ਨਾਲ ਕੋਈ ਲਸਾਂਸ ਦੇ ਦੇਣਾ ਜਿਹੜਾ ਅੱਜ ਅਪਲਾਈ ਕਰਦਾ ਸਵੇਰੇ ਲਸਾਂਸ ਮਿਲ ਜਾਏ ਸਿਰਫ ਈ ਰਿਕਸ਼ਾ ਚਲਾ ਸਕਣ 18 ਸਾਲ ਦੀ ਉਮਰ ਤੋਂ ਬਾਅਦ ਹੀ ਅਪਲਾਈ ਕਰਨ ਲੱਗਾ ਚਾਹੀਦਾ ਬੰਦੇ ਨੂੰ ਇਹ 18 ਕਰੇ 20 23 34 40 ਸਾਲ ਦੇ ਸਾਰੇ ਹੈਗੇ ਨਹੀਂ ਇਹ ਤੇ ਇਹਨਾਂ ਨੂੰ অপਸ਼ਨ ਤੇ ਦੇਣ ਇੱਕ ਟੈਂਪਰੀ ਸਿਰਫ ਦੇਣ ਵੀ ਟੈਂਪਰੀ ਸਿਰਫ ਆਪਣਾ ਈ ਰਿਕਸ਼ਾ ਚਲਾ ਸਕਦੇ ਆ ਹੋਰ ਕੁਝ ਨਹੀਂ ਚਲਾ ਸਕਦੇ ਉਹਦੀ অপਸ਼ਨ ਦੇ ਦੇਣਾ ਫਿਰ ਉਹਨਾਂ ਨੂੰ ਉਧਿਆੜਦਾ ਬੰਦੇ ਆ ਕੀ ਕਰਨਾ ਹੈ ਉਹ ਦਿਹਾੜੀ ਉਹ ਕੀ ਕਰਨਾ ਹੈ ਮੈਂ ਚੱਕਦੇ ਹਾਂ ਕਿਸੇ ਰਿਕਸ਼ਾ ਨੂੰ ਤੁਸੀਂ ਕਿਹੜੇ ਕਿਹੜੇ ਕਾਗਜ਼ ਚੱਕ ਮੈਂ ਇਹਨਾਂ ਕੋ ਚੱਕ ਲਈਏ ਸਟੈਂਪ ਪੇਪਰ ਲਿਆ ਇਹਨਾਂ ਕੋ ਮੈਂ 5 500 ਰੁਪਏ ਦਾ ਹੋਰ ਕਿਹੜੇ ਕਾਗਜ਼ ਆ ਹੋਰ ਨੇ ਕੱਢੀ ਨੀ ਕਿ ਆਰਸੀ ਵੀ ਹੈਗੀ ਮੱਕ ਪਈਆਂ ਨਾ ਦੀਆਂ ਹੈਗੀਆਂ ਵਾ ਚੱਕ ਪੂਰੇ ਪਈ ਆ ਕੋਈ ਉਹ ਆਪਸ਼ਨ ਕੋਈ ਨਹੀਂ ਵਧੀਆ ਕੱਢਾ ਇਹਨਾਂ ਦੀ ਆਰਸੀ ਉਹਨਾਂ ਨੂੰ ਤੇ ਜਬਤ ਨਹੀਂ ਕੀਤਾ ਗਿਆ ਜੜੀ ਇਹਨਾਂ ਦੇ ਇਹਨਾਂ ਦੀ ਇੰਸ਼ੋਰੈਂਸ ਹੋਈ ਹੁੰਦੀ ਹਾਂਜੀ ਇਹ ਇੰਸ਼ੋਰੈਂਸ ਵੀ ਦੇਣਾ ਦੀ ਨਵੀਆਂ ਨਵੀਆਂ ਦੀ ਆ ਉਹਦੀ ਮੱਕ ਹੈਗੀ ਆ ਹੈਗੀ ਤੁਹਾਨੂੰ ਇਹਨਾਂ ਦਾ ਪਤਾ ਇੰਸ਼ੋਰੈਂਸ ਦੇ ਵਿੱਚ ਜਿਹੜਾ ਚਲਾਉਣ ਵਾਲਾ ਹੁੰਦਾ ਦਾ ਲ ਪਰ ਲਾਇਸੈਂਸ ਜਰੂਰੀ ਹੁੰਦਾ ਇਹ ਤੇ ਹੁਣ ਕੀਤਾ ਨਾ ਇਹ ਤੇ 2-3 ਸਾਲ ਦੇ ਚੱਲਣ ਡੀਆਂ ਨੇ ਰੜਕਾ ਤੇ ਅੱਜ ਪਿਆ ਵਾ ਉਦੋਂ ਕਿਉਂ ਨਹੀਂ ਪਿਆ ਹੈਗਾ ਜਦੋਂ ਰੂਲ ਅੱਜ ਨਵਾਂ ਬਣਿਆ ਕੋਈ ਰੂਲ ਤੇ ਉਦੋਂ ਦਾ ਚੱਲਣ ਡਿਆ ਜੋ ਹੈਗਾ ਵਾ ਮਤਲਬ ਜੇ ਆਪਸ਼ਨ ਆਉਂਦੀ ਇੱਕ ਡੀਟੀ 72 ਤੇ ਕਹਿ ਕੇ ਇੰਨਾ ਤੇ ਕਹਿ ਦਿੰਨਾ ਕਿ ਟੈਂਪੋਰਰੀ ਲਾਇਸੈਂਸ ਦੇ ਦਿਓ ਇਹਨਾਂ ਨੂੰ ਸਿਰਫ ਓਨਲੀ ਈ ਰਿਕਸ਼ਾ ਚਲਾ ਸਕਦੇ ਉਹਤਲਬਾ ਗੱਡੀ ਹੋਰ ਕੋਈ ਨਹੀਂ ਚਲਾ ਸਕਦੇ ਤੁਹਾਨੂੰ ਵੀ ਮੁਸ਼ਕਲ ਆਉਂਦੀ ਹੈ ਮੁਸ਼ਕਲ ਆਉਣੀ ਮੈਂ ਨੇ ਕੋਈ 25000 ਰੁਪਏ ਦੀ ਕਿਸੇ ਲੈਣੀ ਮੈਨੂੰ ਨਹੀਂ ਦੇਣਾ ਮੈਂ ਇਹ ਨਾਲ ਲੜਾ ਹੁਣ ਮੈਂ ਤਾਂ ਸੋਹ ਹਾਬੇ ਤਾਂ ਠੀਕ ਵਾ ਮ ਅੱਜ ਕੀਤਾ ਗਿਆ ਵੀ ਇਹ ਜਿਹੜੇ ਈ ਰੱਖਿਆ ਨੇ ਸ਼ਹਿਰ ਦੇ ਵਿੱਚ ਇਹਨਾਂ ਦੀ ਬੜੀ ਭਰਮਾਰ ਹੋ ਗਈ ਆ ਉਹ ਬਿਨਾਂ ਹੀ ਦਿਮਾਗ ਤੋਂ ਇਹ ਚਲਾਈ ਜਾਂਦੇ ਨੇ ਇਹ ਨਾ ਅਗੇ ਵੇਂਦੇ ਨਾ ਸੱਜੇ ਵੇਂਦੇ ਨਾ ਖੱਬੇ ਵੇਂਦੇ ਆ ਇਹਨਾਂ ਨੇ ਬਹੁਤ ਮਤਲਬਾਤ ਚੁੱਕੀ ਆ ਸ਼ਹਿਰ ਦੇ ਵਿੱਚ ਇਹ ਨੰਬਰ ਇਹਨਾਂ ਨੇ ਕਿਸੇ ਨੇ ਨਹੀਂ ਲਾਇਆ ਦਸੰਸਗੇ ਕੋਈ ਨਹੀਂ ਕਿਸੇ ਨੇ ਆਰ ਸੀ ਨਹੀਂ ਬਣਾਈ ਔਰ ਅੱਜ ਉਹਨਾਂ ਨੂੰ ਮੈਂ ਬੰਦ ਕੀਤਾ ਜਿਹੜੇ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਤੇ ਨੰਬਰ ਨਹੀਂ ਲੱਗੇ ਇਹ ਵੇਖੋ ਜਿਹੜਾ ਸੱਚ ਹੈ ਉਹ ਸਾਰਿਆਂ ਦੇ ਸਾਹਮਣੇ ਉਹਨਾਂ ਨੂੰ ਮੰਨਣਾ ਹੀ ਪੈਣਾ ਹੈ ਇਹ ਸਾਰੇ ਆਪਣੇ ਆਪ ਦੇ ਧਿਆਨ ਮਾਰਨ ਵਿੱਚ ਕੀ ਕਰ ਰਹੇ ਆ ਕਈ ਵਾਰੀ ਅਸੀਂ ਰੋਕਨੇ ਆ ਤੇ ਰੋਕਦਿਆਂ ਰੋਕਦਿਆਂ ਦੌੜ ਜਾਂਦੇ ਨੇ ਮਤਲਬ ਇਹ ਗੱਲ ਨਹੀਂ ਕਿ ਠੀਕ ਹੈ ਨਹੀਂ ਕਿ ਚੱਲੇ ਇਹ ਕੋਈ ਵੀ ਪ੍ਰੋਫੈਸ਼ਨਲ ਡਰਾਈਵਰ ਨਹੀਂ ਇਹਨਾਂ ਕੋਲ ਲਾਇਸੈਂਸੀ ਅੱਧਿਆਂ ਕੋ ਤੇ ਨਹੀਂ ਕਿਸੇ ਵਿਰਲੇ ਵਾਂਝੇ ਕੋ ਹੋਏਗਾ ਇਹਨਾਂ ਨੂੰ ਅੱਜ ਦੱਸਦਾ ਵੀ ਜਿਹੜਾ ਜੇ ਕੋਈ ਇਹਨਾਂ ਨੂੰ ਟਾਈਮ ਦਿੱਤਾ ਅਫਸਰਾਂ ਨਾਲ ਗੱਲ ਕਰਕੇ ਤੇ ਫਿਰ ਇਹਨਾਂ ਨੂੰ ਦੋ ਚਾਰ ਦਿਨਾਂ ਪੰਜਾਂ ਦਾ ਟਾਈਮ ਦੇਵਾਂਗਾ ਜਦੇ ਵਿੱਚ ਆਪਣੇ ਲਾਇਸੈਂਸ ਅਪਲਾਈ ਕਰਕੇ ਤੇ ਆਪਣੀਆਂ ਰਸੀਦਾਂ ਲਿਆ ਕੇ ਦੇਣਗੇ ਤੇ ਆਪਣੇ ਜਿਹੜੇ ਵਹੀਕਲ ਨੇ ਉਹਨਾਂ ਦੀਆਂ ਆਰਸੀਆਂ ਅਪਲਾਈ ਕਰਕੇ ਤੇ ਰਸੀਦ ਲਿਆ ਕੇ ਤੇ ਉਹਨਾਂ ਕਿ ਨਹੀਂ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰੂੰਗਾ ਚਲੋ ਅਸੀਂ ਮਾਨ ਕਰਨੇ ਆ ਬੰਦੇ ਸਾਰੇ ਸਾਰੇ ਆਪਣਾ ਰੋਟੀ ਪਾਣੀ ਕਮਾਉਣ ਪਰ ਇਹ ਇਹ ਇੰਨਾ ਕਿ ਕਮਾਉਣ ਜਿੰਨੇ ਨਾਲ ਸਾਰਿਆਂ ਦਾ ਗੁਜ਼ਾਰਾ ਹੁੰਦਾ ਰਹਿਆ ਇਹਨੇ ਵੀ ਕਿਦਾ ਨੁਕਸਾਨ ਕਰਕੇ ਆਪਣਾ ਰੋਟੀ ਪਾਣੀ ਕਮਾਉਣ ਦਾ ਕੋਈ ਵਧੀਆ ਨਹੀਂ ਗੱਲ ਹੈ ਵਿੱਚ 40 50% ਬੰਦੇ ਜਿਨ੍ਹਾਂ ਕੋਲ ਲਾਇਸੈਂਸੀਆ ਨਹੀਂ ਜਿਨ੍ਹਾਂ ਨੂੰ ਡਰਾਈਵਰੀ ਦਾ ਪਤਾ ਹੀ ਨਹੀਂ ਇੱਕ ਦਿਨ ਮੈਂ ਇੱਕ ਵੇਖਿਆ ਉਹਨੂੰ ਚੁੱਕ ਕੇ ਪਤਾ ਲੱਗਾ ਕਿ ਉਹਦੇ ਘਰ ਦੇ ਉਹਨੂੰ ਉੱਤੇ ਬਿਠਾ ਦਿੰਦੇ ਨੇ ਥੱਲੇ ਉਹ ਤਾਂ ਨਹੀਂਗਾ ਚੱਲਦਾ ਤੇ ਉਹ ਸਾਰਾ ਦਿਨ ਇੱਥੇ ਰਕਸ਼ਾ ਚਲਾਉਂਦਾ ਕਿ ਸ਼ਹਿਰ ਚ ਪਰ ਮੈਨੂੰ ਇਹ ਨਹੀਂ ਕਲੀਅਰ ਹੋਇਆ ਵੀ ਸਾਡੇ ਸ਼ਹਿਰ ਚਾ ਕੇ ਹੋਰ ਕਿਤੇ ਆ ਉਹ ਦਿਆਂ ਕਰਨ ਫਿਰ ਉਹਨੂੰ ਵੀ ਰੋਕਾਂਗੇ ਵੀ ਇਹ ਕੰਮ ਨਾ ਕਰ